ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਇਹ ਵੀਡੀਓ ਨਾ ਕੁਝ ਅਲੱਗ ਆ, ਮੇਰੇ ਬਾਕੀ ਜੋ ਵੀ ਵਲੌਗ ਡੇਲੀ ਪਾਉਂਦੀ ਆ ਉਹਨਾਂ ਤੋਂ ਬਿਲਕੁਲ ਅਲੱਗ ਆ। ਤੇ ਵੀ ਅਚਾਨਕ ਅੱਜ ਮੈਨੂੰ ਯਾਦ ਆ ਗਿਆ, ਮੈਂ ਨਾ ਆਪਣੇ ਹੇਅਰ ਵਾਸ਼ ਕਰਨੇ ਸੀਗੇ ਤੇ ਮੈਂ ਜੋ ਵੀ ਆਪਣੇ ਹੇਅਰ ਦੇ ਉੱਪਰ ਆਪਣੇ ਅਪਲਾਈ ਕਰਦੀ ਹਾਂ ਵਾਸ਼ ਕਰਨ ਤੋਂ ਪਹਿਲਾਂ, ਤੇ ਮੈਂ ਕਿਹਾ ਚਲੋ ਕਿਉਂ ਨਾ ਤੁਹਾਡੇ ਸਾਰਿਆਂ ਨਾਲ ਵੀ ਉਸ ਚੀਜ਼ ਨੂੰ ਸਾਂਝਾ ਕੀਤਾ ਜਾਏ। ਤੋ ਆਪਾਂ ਅਕਸਰ ਹੀ ਆਪਾਂ ਦੇਖਦੇ ਹਾਂ, ਚਾਹੇ ਸਾਡੇ ਭੈਣ ਆ ਚਾਹੇ ਸਾਡੇ ਭਰਾ ਵਾ, ਤੇ ਸਾਨੂੰ ਸਾਰਿਆਂ ਨੂੰ ਇੱਕ ਮੁਸ਼ਕਲ ਦਾ ਬੜਾ ਸਾਹਮਣਾ ਕਰਨਾ ਪੈ ਰਿਹਾ, ਤੇ ਉਹ ਵਾ ਸਾਡੇ ਵਾਲਾਂ ਦਾ ਝੜਨਾ ਜਾਂ ਰੁੱਖੇ ਵਾਲ ਜਿਹੜੇ ਬੜੇ ਡਰਾਈ ਹੋ ਜਾਂਦੇ ਆ। ਸਪੈਸ਼ਲੀ ਸਾਡੀਆਂ ਭੈਣਾਂ, ਜਿਵੇਂ ਆਪਾਂ ਹੇਅਰ ਟਰੀਟਮੈਂਟ ਕਰਵਾਉਂਦੇ ਹਾਂ, ਸਮੂਥਨਿੰਗ ਹੋ ਗਈ, ਸਾਡੀ ਰੀਬੌਂਡਿੰਗ ਹੋ ਗਈ, ਚਾਹੇ ਆਪਾਂ ਕੁਝ ਵੀ ਇੱਦਾਂ ਦਾ ਜੋ ਹੇਅਰ ਟਰੀਟਮੈਂਟ ਲੈਂਦੇ ਹਾਂ, ਤੇ ਉਹਦਾ ਕਿਤੇ ਨਾ ਕਿਤੇ ਨੁਕਸਾਨ ਸਾਨੂੰ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ। ਤੇ ਸਾਡੀ ਬਹੁਤੀਆਂ ਭੈਣਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਨਾ ਵਾਲ ਬਹੁਤ ਰਫ ਹੋ ਗਏ ਆ ਤੇ ਡਰਾਈ ਹੋ ਗਏ ਆ ਵਾਲ, ਚਾਹੇ ਝੜ ਬਹੁਤ ਰਹੇ ਆ। ਤੇ ਉਹਨਾਂ ਵਾਸਤੇ ਨਾ ਮੈਂ ਵੀ ਮੈਨੂੰ ਇੱਕ ਸਾਲ ਹੋ ਗਿਆ, ਮੈਂ ਇੱਕ ਸਾਲ ਤੋਂ ਇਹ ਵਾਲੀ ਜਿਹੜੀ ਹੋਮ ਰੈਮੇਡੀ ਆ ਉਹ ਆਪਣੇ ਵਾਲਾਂ ਦੇ ਉੱਪਰ ਅਪਲਾਈ ਕਰ ਰਹੀ ਹਾਂ। ਤੇ ਮੈਂ ਕਿਹਾ ਅੱਜ ਤੁਹਾਡੇ ਨਾਲ ਵੀ ਸਾਂਝੀ ਕਰਦੇ ਹਾਂ। ਬੜੀ ਸਿੰਪਲ ਜਿਹੀ ਆ, ਦੋਵਾਂ ਚੀਜ਼ਾਂ ਤੋਂ ਬਣ ਜਾਂਦੀ ਹੈ, ਤੁਹਾਡੀ ਮਰਜ਼ੀ ਹੈ ਜੇ ਇਹਦੇ 'ਚ ਤੁਸੀਂ ਕੁਛ ਹੋਰ ਐਡ ਕਰਨਾ ਹੋਏ ਤੇ ਤੁਸੀਂ ਕਰ ਸਕਦੇ ਹੋ। ਤੇ ਇਹਦੇ ਲਈ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਹੁੰਦਾ ਹੈ ਨਾ, ਦਹੀਂ ਆਪਾਂ ਰੱਖਦੇ ਹਾਂ, ਸਾਡੇ ਕੋਲ ਹੁੰਦਾ ਹੈ, ਤੇ ਤੁਸੀਂ ਦਹੀਂ ਲੈ ਲੈਣਾ। ਤੇ ਦਹੀਂ ਦੇ ਨਾਲ ਤੋਂ ਇੱਕ ਨਾਰਮਲ ਚੀਜ਼ ਆ ਸਾਡੇ ਘਰਾਂ ਦੇ ਵਿੱਚ ਹੁੰਦੀ ਹੈ ਸ਼ਹਿਦ। ਮੇਰੇ ਕੋਲ ਹੈ, ਮੇਰਾ ਵੈਸੇ ਖਤਮ ਹੋਣ ਵਾਲਾ ਇਹ ਬਹੁਤ ਆ, ਇੰਨਾ ਕੁ ਘਰ ਦਾ ਸ਼ਹਿਦ ਸੀਗਾ, ਸਾਡੇ ਇੱਥੇ ਨੋਨ ਦੇ ਵਿੱਚ ਸੀ ਤੇ ਮੈਂ ਉਹਨਾਂ ਕੋਲੋਂ ਮੰਗਵਾਇਆ ਸੀ, ਵਧੀਆ ਰਿਹਾ ਕਾਫੀ, ਹੁਣ ਖਤਮ ਹੋਣ ਵਾਲਾ, ਦੁਬਾਰਾ ਤੋਂ ਫਿਰ ਮੰਗਵਾ ਲਾਂਗੇ। ਤੇ ਦਹੀਂ ਤੇ ਸ਼ਹਿਦ, ਇਹਨਾਂ ਦੋਨਾਂ ਚੀਜ਼ਾਂ ਤੋਂ ਇੱਕ ਮਾਸਕ ਆਪਾਂ ਤਿਆਰ ਕਰ ਲੈਂਦੇ ਹਾਂ। ਇਹਨੂੰ ਤੁਸੀਂ ਕੰਡੀਸ਼ਨਰ ਦਾ ਨਾਮ ਵੀ ਦੇ ਸਕਦੇ ਹੋ, ਕੰਡੀਸ਼ਨਰ ਆਪਾਂ ਵਰਤਦੇ ਹਾਂ ਨਾ, ਤੇ ਕੰਡੀਸ਼ਨਰ ਦਾ ਨਾਮ ਵੀ ਤੁਸੀਂ ਦੇ ਸਕਦੇ ਹੋ। ਤੇ ਇਹ ਸਾਡੇ ਵਾਲਾਂ ਵਾਸਤੇ ਜਿਹੜੀ ਹੈ ਇਹ ਬਹੁਤ ਹੀ ਲਾਹੇਵੰਦ ਚੀਜ਼ ਹੈ। ਤੇ ਇੱਥੇ ਮੈਂ ਦਹੀਂ ਲੈ ਲਿਆ, ਮੈਂ 3 ਚਮਚ ਦਹੀਂ ਲਿਆ। ਤੁਸੀਂ ਆਪਣੇ ਵਾਲਾਂ ਦੀ ਲੈਂਥ ਦੇ ਅਕੋਰਡਿੰਗ ਕਿ ਜਿੰਨਾ ਵੀ ਤੁਸੀਂ ਲੈਣਾ ਚਾਹੁੰਦੇ ਹੋ, 2 ਤੋਂ 3 ਚਮਚ ਤੁਸੀਂ ਲੈ ਸਕਦੇ ਹੋ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਨਾ ਇੱਕ ਵਾਰੀ ਫੈਂਟ ਲਾਂਗੀ ਤਾਂ ਜੋ ਇਹ ਵਧੀਆ ਤਰੀਕੇ ਨਾਲ ਹੋ ਸਕੇ, ਇਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਗੁਠਲੀ ਵਗੈਰਾ ਨਾ ਰਹੇ, ਹੈ ਨਾ। ਦਹੀਂ ਹੁੰਦਾ ਹੈ ਨਾ ਸਾਡਾ ਇੱਦਾਂ, ਜਿਵੇਂ ਆਪਾਂ ਲੱਸੀ ਜਦੋਂ ਬਣਾਉਂਦੇ ਹਾਂ ਤੇ ਜਿਹੜੇ ਤਰੀਕੇ ਨਾਲ ਉਹਨੂੰ ਫੈਂਟਦੇ ਹਾਂ ਨਾ, ਉਸ ਤਰੀਕੇ ਨਾਲ ਇਹਨੂੰ ਫੈਂਟ ਲੈਣਾ। ਇਹ ਬਹੁਤ ਹੀ ਵਧੀਆ ਤੇ ਇੰਨੀ ਆਸਾਨ ਰੈਮੇਡੀ ਆ ਨਾ ਕਿ ਅਸੀਂ ਘਰ ਦੇ ਵਿੱਚ ਆਸਾਨੀ ਨਾਲ ਹੀ ਸਾਨੂੰ ਇਹ ਚੀਜ਼ਾਂ ਮਿਲ ਜਾਂਦੀਆਂ ਤੇ ਸਾਡੇ ਘਰਾਂ ਦੇ ਵਿੱਚ ਹੁੰਦਾ ਹੀ ਆ, ਹੈ ਨਾ। ਤੇ ਇਹਦੇ 'ਚ ਕੁਛ ਵੀ ਔਖਾ ਨਹੀਂ ਆ, ਸਾਨੂੰ ਬਾਜ਼ਾਰ ਤੋਂ ਕੋਈ ਸਪੈਸ਼ਲ ਚੀਜ਼ ਨਹੀਂ ਲਿਆਉਣੀ ਪੈਣੀ। ਤੇ ਸ਼ਹਿਦ ਵੀ ਸਾਡੇ ਕੋਲ ਹੁੰਦਾ, ਨਾਰਮਲੀ ਸਾਰੇ ਘਰਾਂ 'ਚ ਹੁੰਦਾ, ਜੇ ਨਹੀਂ ਹੈ ਤਾਂ ਤੁਸੀਂ ਸ਼ਹਿਦ ਲਿਆ ਸਕਦੇ ਹੋ, ਹੈ ਨਾ। ਲਿਆ ਕੇ ਇਹਨੂੰ ਚੰਗੀ ਤਰ੍ਹਾਂ, ਜੇ ਤੁਹਾਡੇ ਕੋਲ 3 ਚਮਚ ਤੁਸੀਂ ਦਹੀਂ ਲਿਆ, ਵੱਡੇ 3 ਚਮਚ ਜਿੱਦਾਂ ਆਪਾਂ ਲੈਂਦੇ ਹਾਂ, ਹੈ ਨਾ, ਤੇ ਉਹਦੇ ਵਿੱਚ 1 ਚਮਚ ਛੋਟਾ ਜਿਹੜਾ 1 ਚਮਚ ਹੈ ਨਾ, ਉਹ ਤੁਸੀਂ ਸ਼ਹਿਦ ਦਾ ਮਿਲਾ ਲੈਣਾ। ਮਿਲਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਫੈਂਟ ਲੈਣਾ। ਮੈਂ ਜਿਵੇਂ ਹੁਣ ਇਹਦੇ 'ਚ 1 ਚਮਚ ਜਿਹੜਾ ਸ਼ਹਿਦ ਦਾ ਉਹ ਮਿਲਾ ਲਾਂਗੀ।
ਮੇਰੇ ਕੋਲ ਹੈ ਹੀ ਇੱਕ ਚਮਚ ਹੈ, ਇੱਕ ਚਮਚ ਤੋਂ ਵੱਧ ਹੈ ਹੀ ਨਹੀਂ ਹੈ, ਹੈ ਨਾ। ਤੇ ਬੜਾ ਵਧੀਆ ਇੱਕ ਮਾਸਕ ਤਿਆਰ ਹੋ ਜਾਂਦਾ। ਚਾਹੇ ਮੇਰੇ ਵਾਲ ਆਫਟਰ ਡਿਲੀਵਰੀ ਬਹੁਤ ਝੜ ਵੀ ਰਹੇ ਸੀਗੇ ਤੇ ਰਫ ਵੀ ਬਹੁਤ ਹੋ ਗਏ ਸੀਗੇ। ਮੈਂ ਵੀ 2 ਸਾਲ ਪਹਿਲਾਂ ਨਾ ਆਪਣੇ ਵਾਲਾਂ ਤੇ ਟਰੀਟਮੈਂਟ ਕਰਵਾਇਆ ਸੀਗਾ ਤੇ ਜਿਹਦੇ ਕਰਕੇ ਵਾਲ ਬਹੁਤ ਜ਼ਿਆਦਾ ਰਫ ਹੋ ਗਏ ਸੀਗੇ, ਤੇ ਜਦੋਂ ਤੋਂ ਮੈਂ ਇਹ ਰੈਮੇਡੀ ਅਪਲਾਈ ਕਰ ਰਹੀ ਹਾਂ, ਮੇਰੇ ਕਾਫੀ ਫਰਕ ਪਿਆ। ਦਹੀਂ ਤਾਂ ਸਾਡੇ ਵੈਸੇ ਵੀ ਵਾਲਾਂ ਵਾਸਤੇ ਬਹੁਤ ਵਧੀਆ, ਅਸੀਂ ਆਪਣੇ ਸਿਆਣੇ ਬਜ਼ੁਰਗਾਂ ਤੋਂ ਸੁਣਦੇ ਆਏ ਹਾਂ ਕਿ ਪਹਿਲਾਂ ਉਹ ਕੀ ਸੀ, ਦਹੀਂ ਦੇ ਨਾਲ ਹੀ ਆਪਣੇ ਹੇਅਰ ਵਾਸ਼ ਕਰਦੇ ਸੀਗੇ, ਦਹੀਂ ਦੇ ਨਾਲ ਹੀ ਵਾਲਾਂ ਨੂੰ ਧੋਤਾ ਜਾਂਦਾ ਸੀਗਾ, ਹੈ ਨਾ। ਫਿਰ ਟਾਈਮ ਦੇ ਅਕੋਰਡਿੰਗ ਜਿਉਂ-ਜਿਉਂ ਸਮਾਂ ਬਦਲਦਾ ਗਿਆ ਤੇ ਇਹਨਾਂ ਚੀਜ਼ਾਂ ਦੀ ਅਹਿਮੀਅਤ ਜਿਹੜੀ ਉਹ ਘਟਦੀ ਗਈ, ਪਰ ਕਿਤੇ ਨਾ ਕਿਤੇ ਆਪਾਂ ਹੁਣ ਵੀ ਇਹਨਾਂ ਨੂੰ ਕਿਸੇ ਅਲੱਗ ਤਰੀਕੇ ਦੇ ਨਾਲ ਵਰਤੋਂ ਵਿੱਚ ਲਿਆ ਕੇ ਤੇ ਆਪਣਾ ਜਿਹੜਾ ਵਾ ਫਾਇਦਾ ਉਹ ਕਰ ਸਕਦੇ ਹਾਂ। ਤੇ ਇਹ ਜਦੋਂ ਇੱਦਾਂ ਇਹਨੂੰ ਬਿਲਕੁਲ ਮਿਕਸ ਕਰ ਲੈਣਾ ਤੇ ਇੱਦਾਂ ਦਾ ਇੱਕ ਤਿਆਰ ਹੋ ਜਾਏਗਾ, ਜਿਹਦਾ ਥੋੜ੍ਹਾ ਜਿਹਾ ਕਲਰ ਤੁਹਾਨੂੰ ਬਰਾਊਨ ਬਰਾਊਨ ਲੱਗੇਗਾ ਤੇ ਮਾਸਕ ਤਿਆਰ ਹੋ ਜਾਏਗਾ। ਫਿਰ ਇਹਨੂੰ ਤੁਸੀਂ ਆਪਣੇ ਹੇਅਰ ਦੇ ਉੱਪਰ ਅਪਲਾਈ ਕਰ ਲੈਣਾ। ਕਰਨ ਤੋਂ ਬਾਅਦ 15 ਤੋਂ 20 ਮਿੰਟ ਤੁਸੀਂ ਰੱਖਣਾ। ਰੱਖਣ ਤੋਂ ਬਾਅਦ ਫਿਰ ਇਹਨੂੰ ਤੁਸੀਂ ਆਪਣਾ ਜੋ ਵੀ ਸ਼ੈਂਪੂ ਵਰਤਦੇ ਹੋ, ਉਹਦੇ ਨਾਲ ਆਪਣੇ ਵਾਲ ਵਾਸ਼ ਕਰ ਲੈਣੇ ਆ ਤੇ ਰਿਜ਼ਲਟ ਤੁਸੀਂ ਉਸੇ ਦਿਨ ਦੇਖੋਗੇ। ਜਦੋਂ ਤੁਸੀਂ ਹੱਥ ਲਗਾਓਗੇ ਨਾ, ਤਾਂ ਤੁਹਾਨੂੰ ਆਪਣੇ ਆਪ ਮਹਿਸੂਸ ਹੋਏਗਾ ਕਿ ਤੁਹਾਡੇ ਵਾਲ ਕਿੰਨੇ ਮੁਲਾਇਮ ਹੋ ਗਏ ਨੇ, ਜੋ ਕਿ ਪਹਿਲਾਂ ਹੱਥ ਲਾਇਆ ਬਹੁਤ ਰਫ ਜਿਹੇ ਸੀਗੇ, ਤੁਹਾਨੂੰ ਖੁਰਦਰੇ ਖੁਰਦਰੇ ਮਹਿਸੂਸ ਹੁੰਦੇ ਸੀਗੇ, ਤੇ ਤੁਹਾਨੂੰ ਉਹ ਹੱਥ ਲਾਇਆ ਉਹਦਾ ਜਿਹੜਾ ਰਿਜ਼ਲਟ ਆ ਉਸੇ ਦਿਨ ਹੀ ਮਿਲ ਜੇਗਾ। ਤੇ ਬਾਕੀ ਜਦੋਂ ਤੁਸੀਂ ਜਿੰਨੀ ਵਾਰੀ ਵੀ ਤੁਸੀਂ ਵਾਸ਼ ਕਰਦੇ, ਮੇਰਾ ਇੱਕ ਦੋ ਵਾਰੀ ਵਿੱਚੋਂ ਮਿਸ ਹੋ ਜਾਂਦਾ, ਜਿੱਦਾਂ ਇੱਕ ਵਾਰੀ ਜੇ ਮੈਂ ਅਪਲਾਈ ਕੀਤਾ ਤੇ ਇੱਕ ਦੋ ਵਾਰੀ ਮੈਂ ਕੋਈ ਹੋਰ ਰੈਮੇਡੀ ਵੀ ਅਪਲਾਈ ਕਰ ਲੈਂਦੀ ਹਾਂ, ਉਹ ਵੀ ਮੈਂ ਨਾਲ ਦੇ ਨਾਲ ਤੁਹਾਨੂੰ ਦੱਸਾਂਗੀ। ਪਰ ਤੁਸੀਂ ਇਹਨੂੰ ਜਿੱਦਾਂ ਤੁਸੀਂ 2 ਹਫ਼ਤੇ ਬਾਅਦ, 3 ਹਫ਼ਤੇ ਬਾਅਦ ਤੁਹਾਡਾ ਰਿਜ਼ਲਟ ਦਿਖਣਾ ਤੁਹਾਨੂੰ ਸ਼ੁਰੂ ਹੋ ਜਾਏਗਾ। ਹੱਥ ਲਾਇਆ ਤੁਹਾਨੂੰ ਉਸੇ ਦਿਨ ਹੀ ਮਹਿਸੂਸ ਹੋਏਗਾ। ਜਦੋਂ ਤੁਸੀਂ ਹੇਅਰ ਵਾਸ਼ ਕਰਨ ਤੋਂ ਬਾਅਦ ਉਹਨੂੰ ਕੰਘੀ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਹਾਂ, ਤੁਹਾਡੇ ਵਾਲਾਂ ਦੇ ਉੱਪਰ ਤੁਸੀਂ ਕੁਝ ਵਧੀਆ ਅਪਲਾਈ ਕੀਤਾ ਤਾਂ ਉਹਦਾ ਰਿਜ਼ਲਟ ਤੁਹਾਨੂੰ ਦਿਖ ਰਿਹਾ। ਇਹਦੇ ਵਿੱਚ ਇੱਕ ਚੀਜ਼ ਤੁਸੀਂ ਹੋਰ ਐਡ ਕਰ ਸਕਦੇ ਹੋ, ਐਲੋਵੀਰਾ ਘਰਾਂ ਦੇ ਵਿੱਚ ਸਾਡੇ ਹੁੰਦਾ, ਜੇ ਤੁਸੀਂ ਯੂਜ਼ ਕਰਨਾ ਤਾਂ ਉਹਦੀ ਜੈਲ ਉਹਨੂੰ ਵੀ ਵਿੱਚ ਮਿਕਸ ਕਰ ਸਕਦੇ ਹੋ। ਮੈਂ ਕਈ ਵਾਰ ਕਰ ਲੈਂਦੀ ਹਾਂ, ਕਈ ਵਾਰੀ ਮੈਂ ਨਹੀਂ ਵੀ ਕਰਦੀ। ਤੁਸੀਂ ਉਹ ਵੀ ਵਿੱਚ ਐਡ ਕਰ ਸਕਦੇ ਹੋ, ਉਹ ਵੀ ਤੁਹਾਡੇ ਵਾਸਤੇ ਵਧੀਆ ਹੁੰਦੀ ਹੇਅਰ ਵਾਸਤੇ। ਜਦੋਂ ਇਹ ਤੁਹਾਡਾ ਮਾਸਕ ਇੱਦਾਂ ਤਿਆਰ ਹੋ ਜੇ, ਤੁਸੀਂ ਵਿੱਚ ਸ਼ਹਿਦ ਮਿਕਸ ਕਰ ਲਿਆ, ਉਸ ਤੋਂ ਬਾਅਦ ਕੰਘੀ ਲੈ ਕੇ ਇੱਕ ਵਾਰੀ ਤੁਸੀਂ ਵਾਲਾਂ ਨੂੰ ਕੰਘੀ ਕਰ ਲੈਣੀ। ਮੈਂ ਆਲਰੇਡੀ ਕੀਤੀ ਹੋਈ ਹੈ ਕੰਘੀ। ਤੇ ਵਾਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਫਿਰ ਇਹਦੀ ਪਾਰਟੀਸ਼ਨ ਕਰਕੇ ਤੇ ਤੁਸੀਂ ਇਹਦੇ ਤੇ ਅਪਲਾਈ ਕਰ ਸਕਦੇ ਹੋ। ਤੁਸੀਂ ਹੈਂਡ ਦੇ ਨਾਲ ਵੀ ਕਰ ਸਕਦੇ ਹੋ ਨਾ, ਤੁਹਾਡੀ ਜਿੱਦਾਂ ਤੁਸੀਂ ਕੰਫਰਟੇਬਲ ਹੋ। ਤੁਸੀਂ ਬਰੱਸ਼ ਵੀ ਲੈ ਸਕਦੇ ਹੋ, ਜਿਹੜਾ ਆਪਾਂ ਕਈ ਵਾਰੀ ਘਰਾਂ ਦੇ ਵਿੱਚ ਡਾਈ ਕਰਨ ਵਾਸਤੇ ਬਰੱਸ਼ ਵਰਤਦੇ ਹਾਂ। ਜਿੱਦਾਂ ਵੀ ਤੁਸੀਂ ਵਧੀਆ ਤਰੀਕੇ ਨਾਲ ਅਪਲਾਈ ਕਰ ਸਕਦੇ ਹੋ ਵਾਲਾਂ ਦੇ ਉੱਪਰ, ਤੇ ਛੋਟੀ ਛੋਟੀ ਪਾਰਟੀਸ਼ਨ ਕਰਕੇ ਤੇ ਤੁਸੀਂ ਇਹਨਾਂ ਨੂੰ ਵਾਲਾਂ ਤੇ ਅਪਲਾਈ ਕਰ ਲੈਣਾ। ਅਪਲਾਈ ਕਰਨ ਤੋਂ ਬਾਅਦ ਤੁਸੀਂ 10-15 ਮਿੰਟ ਰੱਖ ਕੇ ਫਿਰ ਆਪਣਾ ਹੇਅਰ ਵਾਸ਼ ਕਰ ਲੈਣਾ।
ਤੇ ਆਹ ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਪ੍ਰੋਪਰ ਉਹਨੂੰ ਆਪਣੇ ਵਾਲਾਂ ਦੇ ਉੱਪਰ ਅਪਲਾਈ ਕਰਕੇ ਤੇ ਪਿੱਛੇ ਇੱਦਾਂ ਜੂੜਾ ਬੰਨ੍ਹ ਬਣਾ ਲਿਆ। ਤੇ ਇਹਨੂੰ ਹੁਣ ਮੈਂ 25 ਮਿੰਟ, 20 ਮਿੰਟ ਰੱਖਾਂਗੀ। 15 ਤੋਂ 20 ਜਾਂ 25 ਤੱਕ ਤੁਸੀਂ ਰੱਖ ਸਕਦੇ ਹੋ, 15 ਮਿੰਟ ਤੋਂ ਘੱਟ ਨਾ ਹੋਏ, ਹੈ ਨਾ? ਤੇ 20 ਮਿੰਟ ਤੱਕ, 15 ਤੋਂ 20 ਮਿੰਟ ਤੁਸੀਂ ਰੱਖ ਕੇ ਫਿਰ ਆਪਣੀ ਹੇਅਰ ਵਾਸ਼ ਕਰੋਗੇ ਤੇ ਗਰੰਟੀ ਹੈ ਕਿ ਤੁਸੀਂ ਮਤਲਬ ਇਹਦਾ ਜੋ ਫਾਇਦਾ ਹੁੰਦਾ ਹੈ, ਉਹ ਰਿਜ਼ਲਟ ਤੁਸੀਂ ਪਾਓਗੇ। ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ 'ਚ ਮੌਜੂਦ ਚੀਜ਼ਾਂ ਦੇ ਨਾਲ ਤੁਸੀਂ ਇਹ ਮਾਸਕ ਤਿਆਰ ਕਰਕੇ ਆਪਣੇ ਵਾਲਾਂ ਦੇ ਉੱਪਰ ਅਪਲਾਈ ਕਰ ਸਕਦੇ ਹੋ ਤੇ 100% ਗਰੰਟੀ ਹੈ ਕਿ ਇਹਦਾ ਪੋਜ਼ੀਟਿਵ ਰਿਜ਼ਲਟ ਵੀ ਤੁਹਾਨੂੰ ਜ਼ਰੂਰ ਮਿਲੇਗਾ। ਤੇ ਜੋ ਵੀ ਤੁਹਾਡੇ ਜਦੋਂ ਤੁਸੀਂ ਇਸ ਨੂੰ ਅਪਲਾਈ ਕਰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਮਾਸਕ ਇਹ ਇੱਕ। ਤੇ ਆਸ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਏਗੀ। ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Bye bye.